ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਮੈਂ ਤੁਹਾਡਾ Vishalkairon ਵਾਲਾ। ਅੱਜ ਆਪਾਂ ਪਹੁੰਚੇ ਹਾਂ ਜੀ ਅੰਮ੍ਰਿਤਸਰ ਅ, Raja Sansi Airport ਤੇ। ਤੇ ਅੱਜ ਇੰਟਰਨੈਸ਼ਨਲ ਏਅਰਪੋਰਟ ਤੇ ਕਬੱਡੀ ਦਾ ਵੱਡਾ ਕੱਪ ਵਾ, ਤੇ ਤੁਹਾਨੂੰ ਵਿਖਾਉਣੇ ਅੱਜ ਭਲਵਾਨ ਦੀਆਂ ਵੀਡੀਓ, ਤੇ ਪਿਆਰ ਦਿਓ ਇਦਾਂ ਸਾਰੇ ਜਣੇ। ਆ ਵੀਰ ਹੋਣੀ ਆਏ ਆ, ਭਲਵਾਨ ਦੇ ਫੈਨ ਆਏ ਆ।
ਮੱਖਣ ਭਲਵਾਨ ਦੇ ਫੈਨ ਆ।
ਹਾਂਜੀ, ਐਗੋ ਸ਼ਹਿਰ 'ਚ ਵੀਰ ਜੀ?
ਹਾਂ, ਇੱਥੋਂ ਦੇ ਮੱਖਣ ਭਲਵਾਨ ਦੇ ਫੈਨ ਆ ਬੜੇ ਤਗੜੇ।
ਐਗੋ ਸ਼ਹਿਰ 'ਚ ਤੇ ਠੀਕ ਆ।
ਸ਼ਾਰਪ ਘੱਟ ਕਰ ਵੀਰਾ, ਸ਼ਾਰਪ ਘੱਟ ਕਰਕੇ ਇਹਦੀ ਥੋੜੀ ਵੋਲਿਊਮ ਵਧਾ ਦੇ ਹਾਰਨ ਦੀ, ਬੇਸ ਦੇ ਦੇ ਥੋੜਾ ਪਲੀਜ਼। ਵਾਹਿਗੁਰੂ ਵਾਹਿਗੁਰੂ, ਹੋਰ ਅਪ ਕਰ ਥੋੜਾ। ਵਾਹਿਗੁਰੂ ਵਾਹਿਗੁਰੂ। ਕਿ ਜੋ ਜੋ ਵਾਕ ਹੈ ਮੁਖ ਚੋਂ ਨਿਕਲੇ ਉਹ ਬਿਨਸੇ ਨਹੀਂ ਜਾਣੇ। ਬ੍ਰਹਮ ਗਿਆਨੀ ਪੂਰਨ ਮਹਾਂਪੁਰਸ਼ ਤੇ ਦੁਨੀਆ ਵਿੱਚੋਂ ਵੱਡੇ ਪੱਧਰ ਤੇ ਵੱਡਾ ਧੰਨਵਾਦ ਕਰਦਾ ਹੈ ਤੇ ਦੁਨੀਆ ਦੇ ਉਸ ਮਹਾਨ ਖਿਡਾਰੀ ਦਾ। ਇੱਕ ਵਾਰੀ ਖਿੱਚ ਕੇ ਨੌਜਵਾਨ ਦੇ ਲਈ ਆਹ ਮੈਚ ਕਾਹਦਾ ਹੋਣਾ ਮੀਰਪੁਰੀਆ, ਮੈਨੂੰ ਲੱਗਦਾ ਯਾਰ ਜੰਗ ਹੀ ਹੋਣੀ ਹੈ। ਆਹ ਮੈਚ ਕਾਹਦਾ ਹੋਣਾ? ਸੰਦੀਪ ਦਲਵਾਗ ਦੇ ਵਿੱਚ ਹੈ। ਇੱਕ ਉਹ ਜਾਫੀ ਅੱਜ ਦੇ ਮੇਲੇ ਤੇ ਪੁੱਜਾ ਹੋਇਆ ਹੈ। ਲੈ ਵੀ ਸੀਜ਼ਨ ਕੱਲ ਮੇਲਾ ਤਾਂ ਭਾਲੇ ਬੁੱਲੇ ਦੇ ਮੇਲੇ ਦੇ ਕਹਿੰਦੇ ਕੈਂਠਿਆਂ ਦੇ ਮਾਨ ਸਨਮਾਨ ਹੋਇਆ ਤੇ ਕੈਂਠੇ ਦਾ ਜੇਤੂ ਮੱਖਣ ਸੰਧੂ ਹੈ। ਆਹ ਸਾਹਮਣੇ ਰਮਨ ਕਰ ਮੁੰਡੇ ਦੀ ਗੱਲ।
ਇਹ ਮੱਖਣ ਸੰਧੂ ਕੱਲ੍ਹ ਦੇ ਮੇਲੇ ਤੋਂ ਕੈਂਠੇ ਦਾ ਜੇਤੂ ਹੈ। ਇੱਕ ਮਹੀਨੇ ਦੇ ਵਿੱਚ ਆਹ ਗੋਡੇ ਦਾ ਆਪਰੇਸ਼ਨ ਕਰਾਇਆ, ਮਿਹਨਤ ਕਰਾਈ ਤੇ ਮੁੰਡੇ ਨੇ ਕਹਿੰਦੇ ਫੇਰ ਕੱਪਾਂ ਤੇ ਧੁੰਮ ਪਾਈ। ਆਹ ਮੱਖਣ ਸੰਧੂ ਚਰਚੇ ਹੁੰਦੇ ਆ। ਮੇਰੇ ਨਾਲ ਛੋਟਾ ਵੀਰ ਖੜਾ ਹੈ, ਦੌੜ ਲਾਈ ਇਹਨਾਂ ਮਾਂ।
ਉਹ ਪਾਸੇ ਬਣਦੇ ਵੇਖਿਓ ਘਰਿਆਲਾ ਸਾਹਿਬ, ਪਾਸੇ ਬਣਦੇ ਵੇਖਿਓ ਯਾਰ। ਧੰਨਵਾਦ। ਲੈ ਵੀ ਦਿਲ ਸ਼ੇਰ, ਆਹ ਦੇਖ ਯਾਰਾ ਰਮਨ, ਮੱਖਣ ਆ ਗਿਆ।
ਮੱਖਣ ਆ ਗਿਆ, ਮੱਖਣ ਆ ਗਿਆ। ਅੱਜ ਦੇ ਮੇਲੇ ਤੇ ਮੱਖਣ ਆ ਗਿਆ ਤੇ ਮੱਖਣ ਛਾ ਗਿਆ। ਇਹ ਚਰਚੇ ਆ ਅੱਜ ਦੇ ਮੇਲੇ ਦੇ ਉੱਪਰ। ਏਪੀ ਨਮਾਣਾ ਵੇਰਕੇ ਵਾਲਾ ਸਾਡਾ ਭਰਾ ਆਇਆ ਹੋਇਆ। ਇਧਰਲੇ ਪਾਸੇ ਕਮਲ ਮੀਰਾ ਕੋਟੀ ਹੈ, ਭਲੇ ਪਿੰਡੀਆ ਬਿੱਕਾ ਭਰਾ ਸਾਡੇ ਨਾਲ ਇੱਥੇ ਆ।
ਜਿਹਨੇ ਜਿਹੜਾ ਨੰਬਰ ਜਾਫੀ ਵਾਲਾ ਹੋਲਡ ਕੀਤਾ ਸੀਗਾ, ਉਹ ਨੰਬਰ ਰਮਦਾਸ ਦਾ ਜੀ ਨੋਟ ਕਰ ਲਓ ਸੱਜਣ ਬਾਈ।
ਧੰਨਵਾਦ।
ਜੇ ਝਾਤ ਵੱਜਦੀ ਆ ਸਕਰੀਨ ਦੇ ਉੱਪਰ ਸਾਢੇ ਸੋਲਾਂ ਦੇ ਸੋਲਾਂ। ਮੈਚ ਐ ਫਸਿਆ ਪਿਆ ਜਿਵੇਂ ਠਿਆਨੀ ਭੋਗਣੇ 'ਚ ਫਸੀ ਹੁੰਦੀ ਹੈ। ਪਰਮਿੰਦਰ ਹੇਰ ਕੈਨੇਡਾ।
ਅੱਜ ਹੱਥ ਵੱਜਿਆ ਹੈ ਔਰ ਕਿਰਪਾ ਹੈ ਬਾਪੂ ਚੌਂਕੜੇ 'ਚ ਬੈਠਾ ਹੈ ਔਰ ਬ੍ਰਹਮ ਗਿਆਨੀ ਬਾਬਾ ਜੋਧ ਸਿੰਘ ਜੀ ਦੀ ਅਪਾਰ ਕਿਰਪਾ ਹੈ। ਉਹ ਬਾਜੇ ਆਇਓ, ਕੌਣ ਆਇਆ?
ਦਬੁਰਜੀ ਵਾਲਾ।
ਖੇਡਣ ਵਾਲੇ ਜਿਉਂਦੇ ਰਹਿਣ, ਮੇਲਾ ਕਰਵਾਉਣ ਵਾਲੇ ਜਿਉਂਦੇ ਰਹਿਣ, ਮੇਲਾ ਵੇਖਣ ਵਾਲੇ ਜਿਉਂਦੇ ਰਹਿਣ। ਰੱਬ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਮੱਖਣ ਸੰਧੂ ਦੀ ਤਿਆਰੀ ਹੈ। ਆਹ ਟਾਪ ਦਾ ਮੱਲ ਤੇ ਟਾਪ ਦਾ ਖਿਡਾਰੀ ਹੈ। ਆਹ ਮਿਲਦਾ ਟਰੈਕਟਰ ਤੇ ਮਿਲਦੀ ਸਵਾਰੀ ਹੈ। ਆਹ ਗੱਲਾਂ ਵੱਡੀਆਂ ਨੇ ਮੇਰੇ ਮਿੱਤਰੋ। ਸਿਰੇ ਦਾ ਮੈਚ ਹੈ, ਕੁਝ ਰੌਲਾ ਰੱਪਾ ਹੈ, ਕੁਝ ਗਿਲੇ ਸ਼ਿਕਵੇ ਨੇ। ਬੜੀਆਂ ਸ਼ਖਸੀਅਤਾਂ ਜਿਹੜੀਆਂ ਨਜ਼ਰੀ ਪੈ ਰਹੀਆਂ ਨੇ, ਸਾਰਿਆਂ ਦਾ ਜ਼ਿਕਰ ਕਰਦੇ ਜਾਵਾਂਗੇ। ਪੈਂਦੀ ਰੇਡ ਮੱਖਣ ਸੰਧੂ ਦੀ, ਉਹ ਮੰਜ਼ਿਲ ਤੇ ਪਹੁੰਚ ਜਾਂਦੇ ਤੇ ਤੁਰਦਾ ਥੋੜਾ ਥੋੜਾ। ਅਨੰਦਪੁਰ ਸਾਹਿਬ ਵਿੱਚ ਮਿਲ ਗਈ ਗੱਡੀ, ਮਾਰੋਗੇ ਤੇ ਘੋੜਾ। ਆਓ ਸਾਹਮਣੇ ਮੇਰੇ ਮਿੱਤਰੋ, ਮੱਖਣ ਸੰਧੂ ਦੀ ਕਬੱਡੀ ਪੈ ਰਹੀ ਹੈ। ਟਰੈਕਟਰਾਂ ਦਾ ਜੇਤੂ, ਗੱਡੀਆਂ ਦਾ ਸਮਾਨਿਆ, ਪਰ ਮੁਕਾਬਲਾ ਕਿਹਦਾ ਹੈ? ਜੱਗੂ ਚੋਲਾ ਸਾਹਿਬ ਦੀ ਧਰਤੀ ਦਾ ਲੱਤੀ ਲੱਗ ਰਿਹਾ, ਇਹ ਸੁਖਮਨ ਦੇ ਪਿੰਡਾਂ ਦਾ। ਇਧਰ ਮੈਕ ਮਰਦ ਦਲੇਰ ਜਿਹੜਾ ਆਉਂਦਾ ਵੇਰ ਵੇਰ ਖੇਡ ਕਬੱਡੀ ਵਿੱਚ ਜਾਪੇ ਜਿਵੇਂ ਮੱਖਣ ਖੁੱਲਾ।
ਓਏ ਉਹ ਪਤਾ ਨਹੀਂ ਕਿੱਥੇ ਚਲੇ ਗਏ। ਉਹਦਾ ਨਾਂ ਹੀ ਨਹੀਂ ਪਤਾ ਤੇ ਉਹ ਵੀਰ ਜੀ ਯਾਰ, ਜਿਹੜਾ ਇਹਨਾਂ ਦੀ ਵੀਰ ਦੀ ਟੀਮ ਦਾ ਵਾ, ਕਾਲੇ ਜਿਹੇ ਕੱਚੇ ਵਾਲਾ, ਕਿੱਧਰ ਗਿਆ ਉਹ?
ਉਹਨੂੰ ਆਖਿਆ ਕੱਟਣ ਵਾਲੇ, ਕਹਿੰਦਾ ਇਹ ਕਿੰਨੇ ਕੁ ਵੱਡੇ ਹੋਏ ਆ ਜੀ? ਮੈਂ ਏਦਾਂ ਫਿਰ ਕੁੜੀਆਂ ਵਾਂਗੂ ਰੱਖ ਫਿਰ ਵੱਡੇ ਵੱਡੇ ਕਰਕੇ। ਆਹੋ, ਨੇਲ ਪਾਲਿਸ਼ ਲਾਇਆ ਕਰ। ਮੈਂ ਰੋਟੀ ਇਹਨਾਂ ਹੱਥਾਂ ਨਾਲ ਖਾਂਦੇ ਦੀ ਯਾਰ।
ਨੌ ਨੌ ਵਾਲ ਮੂਲ ਕਟਾ ਦੇ, ਚਿੱਟੇ ਕੁੱਟੇ ਧੋ ਗਏ।
ਆਹ ਉਹ ਬੰਦਾ ਆਪਣੇ ਹੱਥਾਂ ਦੀ
ਇੰਨੇ ਕੁ ਤੇ ਮਾੜਾ ਜਿਹਾ ਭੈਣ ਚੋਦ ਮੁੱਕ ਕੇ ਰੱਖਿਆ ਕਰੋ ਚਿੱਟੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਉੱਤੋਂ ਸਾਲੇ ਮੇਰੇ ਜੈਲ ਠੋਕ ਲੈਂਦੇ ਆ
ਸਫਾਈ ਰੱਖਦਾ ਵਾ।
ਹਾਂਜੀ ਹਾਂਜੀ।
ਤੇ ਥੱਲੋਂ ਚਿੱਟੇ ਕਾਲੇ।
ਚਿੱਟੇ ਸਾਲੇ ਟੇਪ ਟੇਪ ਦਾ ਟੇਪ ਦੀ ਬੂੰਦ ਦਿੱਤੀ ਹੁੰਦੀ।
ਟੇਪ ਦੀ ਊਂਦ ਨਹੀਂ ਲਾਉਂਦੇ।
ਇਹਦੀ ਫੋਨ ਦੀ ਲਾਈਟ ਜਗਾ ਲਓ।
ਬਹੁਤ ਆ ਪਲੇਟਾਂ ਆਇਓ ਨਾਲ ਹੀ ਵੈਸੇ ਹੁਣ ਤਾਂ ਫੋਨ ਹੀ ਵਧੀਆ।
ਹਾਂ, ਖਿੱਚੀਆਂ ਫੋਟੋ ਖਿੱਚੋ ਤੁਸੀਂ। ਫੋਟੋ ਵੀ ਵੀਰ ਨੇ ਖਿੱਚ ਲੈਣੀ।
ਗੱਲ ਸੱਚੀਆਂ ਬੂਟੇ ਧਾਲੀਵਾਲ ਦੀ, ਇਹ ਗੱਲਾਂ ਰਿਕਾਰਡ ਖੀਲਾ ਵੀ ਗਾ ਗਿਆ ਆਪਣੇ ਗੀਤਾਂ ਵਿੱਚ। ਆਓ ਯਾਰ ਮੈਚ ਬਹੁਤ ਤਕੜਾ ਖੇਡਦਾ, ਤਾੜੀਆਂ ਸੁਭਾਗਾਂ ਵਾਲੇ ਬਾਪ ਲਈ ਮਾਰ ਦੋ ਕੱਢ ਕੇ ਯਾਰ। ਔਰ ਮਾਣ ਹੈ ਖੇਡ ਕਬੱਡੀ ਦਾ, ਜਿਉਂਦੇ ਰਹਿਣ ਮਾਪੇ। ਧਰਤੀ ਦਾ ਚਿਰਾਗ ਦੀਨ। ਆਓ ਅਲਗੋਂ ਕੋਠੀ ਵਾਲੇ ਜੱਗੇ ਨਾਲ ਮੁਕਾਬਲਾ ਤੇ ਬੁਰਜ ਲਿੱਟਾਂ ਵਾਲਾ ਗੱਭਰੂ ਇਧਰ ਰਵੀ ਬਾਟਾ ਵੜਦਾ ਤੁਰਿਆ ਆਉਂਦਾ। ਆਸਟ੍ਰੇਲੀਆ ਵੀ ਬਹੁਤ ਤਗੜਾ ਖੇਡਿਆ, ਮੱਖਣ ਸੰਧੂ ਅਮਰੀਕਾ ਖੇਡਿਆ, ਇੰਗਲੈਂਡ ਖੇਡਿਆ। ਗੱਲਾਂ ਕਹਿੰਦੇ ਦੁਨੀਆ ਦੇ ਕੁੱਲ ਮੁਲਕਾਂ ਵਿੱਚ ਆਹ ਮੁੰਡੇ ਦੀਆਂ ਹੋਈਆਂ। ਆਸ਼ੀਰਵਾਦ ਬਾਬਾ ਅਵਤਾਰ ਸਿੰਘ ਜੀ ਸਿੰਘ ਸਾਹਿਬਾਨ ਘਰਿਆਲੇ ਵਾਲਿਆਂ ਦੇ ਆਸ਼ੀਰਵਾਦ ਸਦਕਾ ਨੌਜਵਾਨ ਆਹ ਮੱਖਣ ਸੰਧੂ ਤੇ ਆਹ ਮੁੰਡੇ ਦਾ ਕਹਿੰਦੇ ਸੇਲ ਬੜਾ ਪਿੰਡ ਹੈ ਜ਼ਿਲ੍ਹੇ ਬਠਿੰਡੇ ਦੇ ਵਿੱਚ ਰਾਮਪੁਰੇ ਕੈਨੇਡਾ। ਤੇ ਸਾਡੇ ਗੁਰਦੀਪ ਸਿੰਘ ਜੀ ਸਰਪੰਚ ਅਦਲੀਵਾਲ।
ਬੈਸਟ ਪਲੇਅਰ ਕੌਣ ਨੇ? ਜਿਵੇਂ ਮੇਰੇ ਵੀਰੋ ਪਹਿਲਾਂ ਉਮਰੀਆਣੇ ਵੀਰ ਨੇ ਲੱਗਦਾ ਏ ਸ਼ਹਿਰ ਤੇਰਾ, ਸ਼ਹਿਰੋਂ ਪਿੰਡ ਤੇਰਾ ਹੋਣਾ ਨੇੜੇ।
ਸਾਰੇ ਪਲੇਅਰਾਂ ਦਾ, ਸਾਰੇ ਰੈਫਰੀਆਂ ਦਾ, ਸਾਰੇ ਬੁਲਾਰਿਆਂ ਦਾ ਨਿਸ਼ਾਨ ਢਿੱਲੋਂ ਗੱਗੂ ਕੋਠੀ ਦਾ ਨਾਲ ਸਾਡੇ ਵੀਰ ਮਾਨਵਾ ਦੀ ਵੀ welcome.
ਜਿੰਨੇ ਮਰਜ਼ੀ ਵੇਟ ਵਾਲੇ ਆ, ਸਿਆਣੇ ਪਤਾ ਕਿੰਨੇ ਆ ਦੋ ਭਰਾ ਹੋਰ।
ਵੀਰਾ ਕੋਟ ਦਾ ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਦਸ ਵੋਟਾਂ ਆਪਣੀ ਨਾਲ ਮਾਫੀ ਚਾਹੁੰਦਾ।
ਭਲਵਾਨ ਜੀ ਲੈ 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 ਸਟਾਲ ਲਿਆ ਭਲਵਾਨ।
ਵਾਹਿਗੁਰੂ ਜੀ।
ਪਾਣੀ ਫੜੀਏ ਠੰਡਾ ਜਾਂ ਥੱਲੇ ਹੀ।
ਚਲੋ ਵੀਰ ਜੀ।
ਸਾਨੂੰ ਤਿੰਨਾਂ ਨੂੰ ਪੰਦਰਾਂ ਪੰਦਰਾਂ ਆਉਣੀਆਂ ਸੀ। ਇਹਨਾਂ ਨੇ ਪੰਗਾ ਕਿੱਥੇ ਲੈਣਾ? ਇਹਨਾਂ ਨੇ ਵੀਹ ਬਾਈ ਇੱਕ ਜਣੇ ਪਾ ਲੈਣੀਆਂ।
ਇੱਕ ਮਿੰਟ
ਆਇਓ ਵੀਰ ਜੀ, ਲੈਟ ਪੈਂਦੀ ਇੱਥੇ ਜੋ ਬਹਿ ਕੇ ਖਿੱਚ, ਵਧੀਆ ਖਿੱਚ।
ਬਹਿ ਕੇ ਖਿੱਚ ਲੈ, ਬਹਿ ਕੇ ਖਿੱਚ ਲੈ।
ਫ੍ਰੀ ਟਾਈਮ ਹੈ ਵੀਰ ਹੋਣਾ ਕੋਲ।
ਰੌਲਾ ਕੀ ਬਣਿਆ ਵਾ? ਕੀ ਰੌਲਾ ਬਣਿਆ? ਪਤਾ ਨਹੀਂ।